ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਮਾਗ, ਇਹ ਪਿੰਡ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ। ਇਹਦੇ ਨੇੜੇ ਪਿੰਡਾਂ ਦੇ ਵਿੱਚ ਜੇ ਗੱਲ ਕਰੀਏ ਤਾਂ ਇੱਕ ਪਾਸੇ ਹਰੀਕੇ ਕਲਾਂ, ਸੂਰਘੁਰੀ, ਮੌੜ ਤੇ ਠਾੜੇ, ਇਹ ਇਹਦੇ ਆਸ-ਪਾਸ ਦੇ ਪਿੰਡ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਜਿਹੜੀ ਵੀਡੀਓ ਇਹਦੇ 'ਚ ਮੈਂ ਤੁਹਾਨੂੰ ਦੋ ਤਾਂ ਇਹ ਨਗ ਜਿਹੜੇ ਸਾਹਮਣੇ ਦੇਖ ਰਹੇ ਹੋ, ਜਿਹਦੇ ਚੋਂ ਗਾਂ ਬਹੁਤ ਵੱਡੇ ਕੱਦ ਕਾਠ ਦੀ ਸੂਈ ਸਵਾਈ ਗਾਂ, ਇੱਕ ਖੀਰੀ ਵੱਛੀ ਕਨਫਰਮ ਖੀਰੀ, ਇਹ ਤੋਂ ਬਿਨਾਂ ਦੋ ਹੋਰ ਖੀਰੀਆਂ ਵੱਛੀਆਂ ਇਸ ਸਾਈਡ ਤੇ ਤੁਸੀਂ ਦੇਖੋਗੇ। ਸੋ ਚਾਰ ਨਗ ਇਸ ਵੀਡੀਓ 'ਚ ਦਿਖਾਊਂਗਾ। ਹਾਲਾਂਕਿ ਗਾਵਾਂ ਘਰੇ ਹੋਰ ਵੀ ਖੜੀਆਂ ਜਿਹੜੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਹੋਰ ਗਾਂ ਵਿਕਾਊ ਖੜੀ ਹੈ, ਪਰ ਤੁਸੀਂ ਉਹਦੇ ਲਈ ਆ ਕੇ ਪਸ਼ੂ ਦੇਖਣਾ ਹੋਊਗਾ। ਸੋ ਇਹਨਾਂ ਬਾਰੇ ਜਾਣਕਾਰੀ ਲੈਂਦੇ ਆ, ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਖਰੀਦਣਾ ਤੁਹਾਡੀ ਆਪਣੀ ਇੱਛਾ ਹੁੰਦੀ ਹੈ ਤੇ ਉਹਦੇ ਲਈ ਜ਼ਰੂਰੀ ਹੈ ਵੀ ਆ ਕੇ ਦੇਖਿਆ ਜਾਵੇ ਤੇ ਤਸੱਲੀ ਵੀ ਤੁਸੀਂ ਕਰਨੀ ਹੁੰਦੀ ਹੈ। ਸੋ ਸ਼ੁਰੂਆਤ ਗਾਂ ਤੋਂ ਕਰਦੇ ਹਾਂ, ਦੁੱਧ ਵਾਲੀ ਤੋਂ, ਬਾਅਦ ਚ ਵੱਛੀਆਂ ਦਿਖਾਊਂਗਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਗਸੀਰ ਬਾਈ, ਰੂਟੀਨ ਚ ਆਈ ਜਾਂਦੇ ਪਸ਼ੂ?
ਹਾਂਜੀ ਹਾਂ ਬਾਈ, ਰੂਟੀਨ ਚ ਆਉਂਦੇ ਆ ਜੀ।
ਗਾਵਾਂ ਹੀ ਆਉਂਦੀਆਂ ਕਿ ਮੱਝ ਵੀ?
ਹਾਂ, ਜ਼ਿਆਦਾਤਰ ਗਾਂ ਆਉਂਦੀ ਆ ਜੀ ਤੇ ਕਿਤੇ ਕਿਤੇ ਮੱਝ ਕਿਤੇ ਹੀ ਆਉਂਦੀ ਹੈ ਜੀ।
ਠੀਕ ਹੈ, ਇਹ ਗਾਂ ਕਿੰਨਵਾਂ ਸੂਆ ਸੂਈ?
ਗਾਂ ਦੂਜਾ ਸੂਆ ਜੀ ਤੇ ਛੇ ਦੰਦ ਦਾ ਓਰੀਜਨਲ ਜਮਾਂ।
ਠੀਕ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ ਅੱਜ?
ਇਹਨੂੰ ਅੱਜ ਤੇਰ੍ਹਵਾਂ ਜਾਂ ਚੌਦ੍ਹਵਾਂ ਦਿਨ ਆ ਜੀ।
ਕਿੰਨਾ ਦੁੱਧ ਹੋਊਗਾ ਹੁਣ?
ਦੁੱਧ ਇਸ ਟਾਈਮ ਜਿਹੜਾ ਮੌਜੂਦਾ ਆਪਣੇ ਕੋਲੇ ਕੱਲ੍ਹ ਆਈ ਪੱਚੀ ਕਿਲੋ ਆਪਾਂ ਚੋ ਕੇ ਲਿਆਂਦਾ ਤੇ ਜੀ ਨਹੀਂ ਲਾਇਆ, ਹੋ ਸਕਦਾ ਵੀ ਇੱਕ ਅੱਧਾ ਕਿਲੋ ਦਾ ਫਰਕ ਪਾ ਜੇ, ਕੋਈ ਜ਼ਿਆਦਾ ਨਹੀਂ।
ਹੂੰ ਯਾਨੀ ਬਾਈ ਤੇਈ ਕਿਲੋ ਦੁੱਧ ਤਾਂ ਫਿਰ ਵੀ ਦੇਊਗੀ ਇਹ।
ਹਾਂਜੀ ਹਾਂ, ਤੇਈ ਚੌਵੀ ਕਿਲੋ ਦੁੱਧ ਫਿਰ ਵੀ ਹੋਊਗਾ ਜੀ।
ਬੱਚਾ ਇਹਦੇ ਨਾਲ?
ਬੱਚਾ ਜੀ ਇਹਦੇ ਨਾਲ ਵੱਛੀ ਆ, ਵੱਛੀ ਸ਼ਾਰਟ ਗਨ ਦੀ ਆ, ਆਪਣਾ ਮੰਨ ਲਓ ਡੀਐਨਏ ਤੱਕ ਦੀ ਗਾਰੰਟੀ ਹੋਊਗੀ ਬੱਚੇ ਦੀ।
ਠੀਕ ਹੈ, ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਇਹਦਾ ਇੱਕ ਪੰਜ ਆ ਜੀ।
ਖੋਲੀ ਇਹਨੂੰ। ਦੋਸਤੋ, ਬਹੁਤ ਵੱਡੇ ਕੱਦ ਕਾਠ ਦੀ ਗਾਂ, ਇੱਕ ਲੱਖ ਪੰਜ ਹਜ਼ਾਰ ਰੇਟ ਹੈ। ਬਾਈ ਕਹਿੰਦਾ ਵੀ ਪੱਚੀ ਕਿਲੋ ਦੁੱਧ ਸੀਗਾ, ਪਰ ਹੋ ਸਕਦਾ ਜੀ ਨਾ ਲੱਗਣ ਕਰਕੇ ਕੋਈ ਕਿਲੋ ਇੱਧਰ ਉੱਧਰ ਹੋ ਜੇ। ਹਾਈਟ ਲੈਂਥ ਦੇਖੋ ਵੈੜ ਦੀ, ਸ਼ਾਰਟ ਗਨ ਦੀ ਵੱਛੀ ਬਾਈ ਕਹਿੰਦਾ ਇਹਦੇ ਨਾਲ ਹੈ। ਹਵਾਨਾ ਤੁਸੀਂ ਦੇਖ ਲਓ, ਕੱਲ੍ਹ ਹੀ ਵੀਰ ਨੇ ਖਰੀਦੀ ਹੈ। ਬਾਕੀ ਪਰਖ ਹਰੇਕ ਪੱਖ ਤੋਂ ਤੁਸੀਂ ਕਰੋਗੇ। ਮੈਂ ਤੁਹਾਨੂੰ ਇੱਕ ਬਹੁਤ ਵੱਡੇ ਕੱਦ ਕਾਠ ਦੀ ਵੈੜ ਦਿਖਾ ਰਿਹਾ ਜਿਹਦਾ ਥਣ ਹਵਾਨਾ ਫਿਕਸ ਜਿਹਾ, ਬੜੇ ਵੱਡੇ ਢਾਂਚੇ ਦੀ ਇਹ ਗਾਂ। ਦੋਸਤੋ, ਇਹ ਵੱਛੀ ਸਾਹਮਣੇ ਇਹਦੇ ਨਾਲ ਹੈ। ਸੋ ਬਾਕੀ ਜਿਹੜਾ ਭਰਾ ਖਰੀਦਣਾ ਚਾਹੂਗਾ ਉਹ ਆ ਕੇ ਪਾਸ ਕਰ ਸਕਦਾ, ਨਿਰਖ ਪਰਖ ਇਹਦੀ ਤੁਸੀਂ ਕਰ ਲਓਗੇ। ਦੁੱਧ ਬੜਾ ਚੰਗਾ ਤੇ ਬਹੁਤ ਵੱਡੇ ਕੱਦ ਕਾਠ ਦੀ ਇਹ ਵੈੜ ਹੈ। ਇਹ ਤੋਂ ਬਿਨਾਂ ਇੱਕ ਬਾਈ ਜਿਹੜੀ ਇਹ ਵੱਛੀ ਹੈ, ਇਹ ਖੀਰੀ ਤਾਂ ਚਲੋ ਆਪਾਂ ਦੰਦ ਦੇਖ ਹੀ ਲਏ ਹੈ, ਰੇਟ ਕੀ ਰਹਿਣਾ
ਹਾਂ ਬਾਈ ਖੀਰੀ। ਰੇਟ ਬਾਈ ਆਪਾਂ ਤਿੰਨਾਂ ਦਾ ਹੀ ਜੇ ਕਰ ਦਈਏ ਵੱਛੀਆਂ ਦਾ, ਤਿੰਨੇ ਪੰਜਾਹ ਹਜ਼ਾਰ ਰੁਪਏ ਦੀਆਂ ਦੇ ਦਿਆਂਗੇ ਬਾਈ, ਤਿੰਨੇ ਖੀਰੀਆਂ ਵੱਛੀਆਂ ਤੇ ਬਾਕੀ ਉਹਦੀ ਅਗਲਾ ਵੇਖ ਲਿਆ ਕੇ
ਤਿੰਨਾਂ ਦਾ? ਕੀ ਰਹੂਗਾ? ਠੀਕ ਹੈ, ਖੋਲੀ ਇਹਨੂੰ। ਸੋ ਦੋਸਤੋ, ਖਰੀਦ ਇੱਕ ਇੱਕ ਵੀ ਸਕਦੇ ਹੋ, ਪਰ ਰੇਟ ਤਿੰਨਾਂ ਦਾ ਪੰਜਾਹ ਹਜ਼ਾਰ ਹੈ। ਜਿਹੜੀ ਤੁਹਾਨੂੰ ਪਸੰਦ ਹੈ ਉਹ ਲੈ ਲਿਓ ਜੇ, ਪਰ ਰੇਟ ਤਿੰਨਾਂ ਦਾ ਇਕੱਠਾ ਹੀ ਤੁਹਾਨੂੰ ਦੱਸਦਾ। ਖੀਰੀ ਵੱਛੀ ਹੈ ਦੋਸਤੋ, ਦੰਦ ਮੇਰੇ ਵੇਖੇ ਹੋਏ ਆ, ਇਹ ਤਿੰਨਾਂ ਵੱਛੀਆਂ ਦੇ ਦੰਦ ਜਿਹੜੇ ਉਹ ਕਨਫਰਮ ਹੈ। ਬੰਦ ਇੱਥੇ ਭਾਵੇਂ ਬੰਦ, ਬਹੁਤ ਲੋੜ ਹੀ ਨਹੀਂ ਬਈ।
ਆ ਵਿਖਾ ਦਿਓ।
ਸੋ ਦੰਦ ਦੋਸਤੋ ਵੈਸੇ ਵੇਖੇ ਹੋਏ ਆ, ਫਿਰ ਵੀ ਵੇਖ ਲਓ। ਠੀਕ ਹੈ, ਸੋ ਇਹ ਖੀਰੀ ਵੱਛੀ, ਚਾਰ ਹੀ ਥਣ ਹੈ, ਕੋਈ ਵੀ ਸ਼ਾਖ ਫੋਟ ਐਕਸਟਰਾ ਨਹੀਂ ਹੈਗੀ।
ਇਹਦੇ ਨਾਲ ਇਹ ਬਲੈਕ ਰੰਗ ਦੇ ਵਿੱਚ ਆ ਵੱਛੀ, ਇਹ ਦੋਨੇ ਬਲੈਕ ਆ, ਥੋੜਾ ਇਹਨਾਂ ਨੂੰ ਕ੍ਰਾਸ ਅੰਗ ਮੰਨ ਸਕਦੇ ਹੋ। ਜਗਸੀਰ ਬਾਈ, ਥਣ ਇਸ ਵੱਛੀ ਦੇ ਚਾਰ ਹੀ ਹੈ?
ਹਾਂਜੀ ਹਾਂ, ਚਾਰ ਹੀ ਹੈ ਜੀ।
ਚਾਰ ਹੀ ਹੈ ਦੋਸਤੋ, ਕੋਈ ਸ਼ਾਖ ਨਹੀਂ ਹੈਗੀ। ਤੇ ਜਿਹੜੀ ਦੂਜੀ ਵੱਛੀ, ਇਹਦੇ ਥਣ ਨਹੀਂ ਦੇਖੇ ਆਪਾਂ।
ਲਓ ਜੀ, ਬਹੁਤ ਚੰਗੀ ਝੋਲ ਆ ਜੀ।
ਚਾਰ ਹੀ ਥਣ ਦੋਸਤੋ, ਕੋਈ ਸ਼ਾਖ ਨਹੀਂ ਹੈ, ਥੋੜਾ ਕ੍ਰਾਸ ਅੰਗ ਹੈ, ਬਾਕੀ ਤੁਹਾਡੇ ਸਾਹਮਣੇ ਹੈ। ਪੰਜਾਹ ਹਜ਼ਾਰ ਤਿੰਨਾਂ ਦੀ ਡਿਮਾਂਡ ਹੈ, ਬਾਕੀ ਮਾਨਤਾਨ ਵਿੱਚੋਂ ਹੋ ਹੀ ਜਾਣਾ ਹੁੰਦਾ ਜਿਹੜਾ ਭਰਾ ਖਰੀਦਣਾ ਚਾਹੂਗਾ। ਇਹਦੇ ਸਿੰਗ ਦਾਗੇ ਵੇ ਆ, ਪਰ ਥੋੜ੍ਹੀਆਂ ਕਈ ਵਾਰਾਂ ਫੋਟਾਂ ਆਈਆਂ ਪਸ਼ੂ ਕੱਢ ਜਾਂਦਾ, ਉਸ ਤਰੀਕੇ ਨਾਲ ਤੁਹਾਨੂੰ ਦਿਸਦੀਆਂ ਹੋਣਗੀਆਂ ਇੱਥੋਂ। ਢਾਂਚਾ ਤੁਹਾਡੇ ਸਾਹਮਣੇ, ਖੀਰੀਆਂ ਇਹ ਤਿੰਨੇ ਆ। ਸੋ ਇਹ ਨਾਗ ਅੱਜ ਦੀ ਵੀਡੀਓ ਦੇ ਚਾਰ ਤੁਹਾਨੂੰ ਦਿਖਾਤੇ ਆ, ਸੋ ਤੁਸੀਂ ਤਸੱਲੀ ਕਰ ਲਿਓ ਜਿਹੜਾ ਪਸ਼ੂ ਤੁਹਾਨੂੰ ਜੱਚਦਾ। ਧੰਨਵਾਦ ਵੀਡੀਓ ਦੇਖਣ ਵਾਸਤੇ।